ਮਿਹਨਤ ਦੇ ਨਾਲ ਆਪਦੇ ਪਿਓ ਦਾ ਨਾਮ ਰੌਸ਼ਨ ਕਰਨਾ। ਅੱਜ ਰੇਹੜੀ ਆ, ਰੇਹੜੀ ਤੋਂ ਵੱਡਾ ਰੈਸਟੋਰੈਂਟ ਕਰਨਾ, ਅੱਗੇ ਦੀ ਅੱਗੇ ਫਿਰ ਆਪਾਂ ਤਰੱਕੀ ਕਰਨੀ ਆ, ਠੀਕ ਹੈ ਬਈ?
ਜੀ, ਜੀ।
ਠੀਕ ਹੈ?
ਹਾਂਜੀ, ਹਾਂਜੀ।
ਤੇ ਹਾਂ, ਆਹ ਜਿਹੜੀ ਰੇਹੜੀ ਆ, ਇਹ ਆਪਦੀ ਆ ਕਿ ਕਿਰਾਏ ਤੇ ਆ ਇਹ ਵੀ?
ਇਹ ਵੀ ਕਿਰਾਏ ਤੇ ਆ ਜੀ ਤੇ ਆਪਣਾ ਮਕਾਨ ਵੀ ਕਿਰਾਏ ਤੇ ਆ।
ਮਕਾਨ ਵੀ ਕਿਰਾਏ ਤੇ ਆ?
ਹਾਂਜੀ। ਠੀਕ ਹੈ। ਰੱਬ ਨੇ ਚਾਹਿਆ ਤਾਂ ਹੀ ਆਪਾਂ ਆਪਦਾ ਬਣਾਵਾਂਗੇ,
ਨਾ, ਨਾ, ਰੱਬ, ਹਾਂ, ਰੱਬ ਜ਼ਰੂਰ ਚਾਹੂਗਾ ਯਾਰ, ਬਸ ਹੌਸਲੇ ਬੁਲੰਦ ਰੱਖਣੇ ਆ, ਮਿਹਨਤ ਕਰਨੀ ਨਹੀਂ ਛੱਡਣੀ।
ਮਿਹਨਤ। ਇਹ ਆ ਕਿ ਸ਼ੁਰੂ ਤੋਂ ਵੈਸੇ ਅਸੀਂ ਕਦੇ ਖੇਡ ਕੇ ਤਾਂ ਵੇਖਿਆ ਨਹੀਂ।
ਹਾਂ।
ਜੋ ਜ਼ਿੰਦਗੀ 'ਚ ਪਹਿਲਾਂ ਪਹਿਲਾਂ ਖੇਡ ਲਿਆ, ਉਹ ਖੇਡ ਲਿਆ। ਉਸ ਤੋਂ ਬਾਅਦ ਜਦੋਂ ਬਾਹਰ ਆਏ, ਹਾਂ, ਪਤਾ ਲੱਗਿਆ ਜ਼ਿੰਦਗੀ ਦਾ, ਤੇ ਬਸ ਇਹਨੇ
ਵੀ ਛੋਟੀ ਉਮਰ 'ਚ ਹੀ ਦੁਨੀਆਦਾਰੀ ਦਾ ਪਤਾ ਲੱਗ ਗਿਆ। ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਤੁਸੀਂ ਦੇਖੋ ਨਾਲ ਦੀ ਨਾਲ ਇਹ ਇੱਥੇ ਕੰਮ ਕਰਦੇ ਆ, ਆਪਦੇ ਪਿਓ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਕੰਮ ਕਰਦੇ ਆ, ਆਪ ਕਮਾਈ ਕਰਕੇ ਆਪਦੀ ਪੜ੍ਹਾਈ ਦਾ ਖਰਚਾ ਵੀ ਆਪ ਤੋਰਦੇ ਆ। ਨਹੀਂ ਅੱਜ ਕੱਲ੍ਹ ਮੇਰੇ ਵਰਗਾ ਕਹਿੰਦਾ ਹੁੰਦਾ ਗਾ ਵੀ ਚਲੋ ਵੀ ਕੰਮ ਕਾਰ ਕੀ ਕਰਨਾ ਗਾ, ਵੀ ਪਿਓ ਹੈਗਾ ਗਾ, ਵੀ ਉਹ ਤੋਂ ਜਾ ਕੇ ਸ਼ਾਮ ਨੂੰ ਮੰਗ ਲਏ ਪੈਸੇ ਤੇ ਅਵਾਰਾਗਰਦੀ ਕਰਕੇ ਆ ਗਏ। ਅਰੇ ਤੁਹਾਨੂੰ ਵੀ ਇਹ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੋਊਗੀ, ਮੇਰੇ ਪੁੱਤ ਨਾਲ ਖੜੇ ਆ।
ਬਹੁਤ ਖੁਸ਼ੀ ਹੁੰਦੀ ਜਦੋਂ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ, ਐਵੇਂ ਲੱਗਦਾ ਮੇਰੇ ਭਰਾ ਖੜੇ ਨੇ।
ਹਾਂ।
ਦਿਲ ਖੁਸ਼ ਹੋ ਜਾਂਦਾ ਹੈ।
ਸੀਨਾ ਵੀ ਚੌੜਾ ਹੋ ਜਾਂਦਾ ਪਿਓ ਦਾ ਵੀ ਆ ਪੁੱਤ ਖੜੇ ਆ ਸੱਜੇ ਖੱਬੇ, ਹਨਾ?
ਨਾਲ।
ਸਟਾਰਟ ਆ ਵੀਡੀਓ। ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਹਨਾ, ਮੇਰੇ ਦੋਨੇ ਛੋਟੇ ਭਰਾ ਖੜੇ ਨੇ। ਦੇਖ ਕੇ ਬੜੀ ਖੁਸ਼ੀ ਹੁੰਦੀ ਆ ਕਿ ਦੇਖੋ, ਕਿੰਨੀ ਉਮਰ ਆ ਵੀਰੇ ਤੇਰੀ?
ਮੈਂ 14 ਸਾਲ ਦੀ।
14 ਸਾਲ। ਤੇਰੀ ਵੀਰੇ?
12 ਸਾਲ।
ਦੇਖੋ, ਇੱਕ ਭਰਾ ਦੀ ਉਮਰ ਹੈਗੀ ਆ 14 ਸਾਲ ਤੇ ਇੱਕ ਦੀ ਉਮਰ ਹੈਗੀ ਆ 12 ਸਾਲ। ਦੋਨੇ ਭਰਾ ਦੇਖੋ ਤੁਸੀਂ ਆਪਦਾ ਕੰਮ ਕਰ ਰਹੇ ਆ ਹਨਾ, ਆ ਰੇਹੜੀ ਲਾਈ ਹੋਈ ਆ ਇਹਨਾਂ ਨੇ। ਤੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਆ, ਆਪਦੇ ਪਿਓ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਆ ਦੋਨੇ ਭਰਾ ਇੱਥੇ ਕੰਮ ਕਰਦੇ ਆ। ਜਗਰਾਵਾਂ ਦੇ ਵਿੱਚ ਮੈਂ ਖੜਾ ਸਾਹਮਣੇ, ਇੱਧਰ ਝਾਂਸੀ ਰਾਣੀ ਚੌਂਕ ਆ, ਇੱਥੇ ਹੀ ਇਹ ਸ਼ਾਮ ਨੂੰ ਲਾਉਣੇ ਹੋਣਾ ਵੀਰੇ ਰੇਹੜੀ?
ਹਾਂਜੀ, ਹਾਂਜੀ।
ਤੇ ਸ਼ਾਮ ਨੂੰ ਇਹ ਦੋਨੇ ਭਰਾ ਇੱਥੇ ਆਉਂਦੇ ਆ ਤੇ ਆਪਦਾ ਕੰਮ ਕਰਦੇ ਆ। ਤੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਤੁਸੀਂ ਦੇਖੋ ਨਾਲ ਦੀ ਨਾਲ ਇਹ ਇੱਥੇ ਕੰਮ ਕਰਦੇ ਆ, ਆਪਦੇ ਪਿਓ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਕੰਮ ਕਰਦੇ ਆ, ਆਪ ਕਮਾਈ ਕਰਕੇ ਆਪਦੀ ਪੜ੍ਹਾਈ ਦਾ ਖਰਚਾ ਵੀ ਆਪ ਤੋਰਦੇ ਆ। ਨਹੀਂ ਅੱਜ ਕੱਲ੍ਹ ਮੇਰੇ ਵਰਗਾ ਕਹਿੰਦਾ ਹੁੰਦਾ ਗਾ ਵੀ ਚਲੋ ਵੀ ਕੰਮ ਕਾਰ ਕੀ ਕਰਨਾ ਗਾ, ਵੀ ਪਿਓ ਹੈਗਾ ਗਾ, ਵੀ ਉਹ ਤੋਂ ਜਾ ਕੇ ਸ਼ਾਮ ਨੂੰ ਮੰਗ ਲਏ ਪੈਸੇ ਤੇ ਅਵਾਰਾਗਰਦੀ ਕਰਕੇ ਆ ਗਏ। ਤੇ ਤੁਸੀਂ ਦੇਖ ਸਕਦੇ ਹੋ ਸਾਬਤ ਸੂਰਤ ਦੋਨੇ ਭਰਾ ਹਨਾ ਮਿਹਨਤ ਕਰਦੇ ਆ। ਤੇ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਜਿੰਨੇ ਵੀ ਜਗਰਾਵਾਂ ਵਾਲੇ ਆ ਜਾਂ ਆਲੇ ਦੁਆਲੇ ਪਿੰਡਾਂ ਤੋਂ ਇੱਥੇ ਆਉਂਦੇ ਨੇ, ਜਰੂਰ ਜਦੋਂ ਵੀ ਤੁਸੀਂ ਆਉਣਾ ਤਾਂ ਇਹਨਾਂ ਭਰਾਵਾਂ ਦੇ ਕੋਲ ਜਰੂਰ ਰੁਕਣਾ, ਠੀਕ ਹੈ ਨਾ? ਇਹਨਾਂ ਨੂੰ ਦੇਖ ਕੇ ਆਪਾਂ ਨੂੰ ਵੀ ਸਿੱਖਣਾ ਚਾਹੀਦਾ ਕਿ ਆਪਾਂ ਮਿਹਨਤ ਕਰੀਏ ਤੇ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਅੱਗੇ ਵਧੀਏ, ਹਨਾ। ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ, ਕੰਮ ਕੋਈ ਵੀ ਹੋਵੇ ਛੋਟਾ ਵੱਡਾ ਨਹੀਂ ਹੁੰਦਾ, ਆਪਾਂ ਨੂੰ ਇਹਨਾਂ ਦੋਨੇ ਭਰਾਵਾਂ ਤੋਂ ਸਿੱਖਣਾ ਚਾਹੀਦਾ ਹੈਗਾ। ਤੇ ਵੀਰੇ ਮੈਨੂੰ ਐਂ ਦੱਸ ਯਾਰ ਵੀ ਮਿਹਨਤ ਕਰਨ ਬਾਰੇ ਕਿਵੇਂ ਸੋਚਿਆ ਵੀ ਜਾ ਕੇ ਆਪਾਂ ਆਪਦਾ ਕੰਮਕਾਰ ਸ਼ੁਰੂ ਕਰੀਏ ਦੋਨੇ ਭਰਾਵਾਂ ਨੇ?
ਹਾਂਜੀ।
ਬਸ ਜੀ, ਪਹਿਲਾਂ ਤਾਂ ਪੜ੍ਹਾਈ ਕਰਨ ਜਾਂਦੇ ਹੁੰਦੇ ਹਾਂ। ਉਸ ਤੋਂ ਬਾਅਦ ਮਿਊਜ਼ਿਕ ਕਲਾਸਾਂ ਲਾਉਂਦੇ ਹਾਂ।
ਅੱਛਾ।
ਹਾਂਜੀ।
ਮਿਊਜ਼ਿਕ ਕਲਾਸਾਂ ਵੀ ਲਾਉਂਦੇ ਹੋ?
ਹਾਂਜੀ, ਉਸ ਤੋਂ ਬਾਅਦ ਹੀ ਨੇ ਡੈਡੀ ਨਾਲ ਹੱਥ ਵਟਾਉਂਦੇ ਆ ਕੰਮ 'ਚ।
ਹਾਂ।
ਬਸ ਕੰਮ ਦਾ ਇਹ ਆ ਕਿ ਸ਼ੁਰੂ ਤੋਂ ਵੈਸੇ ਅਸੀਂ ਕਦੇ ਖੇਡ ਕੇ ਤਾਂ ਵੇਖਿਆ ਨਹੀਂ।
ਹਾਂ।
ਜੋ ਜ਼ਿੰਦਗੀ 'ਚ ਪਹਿਲਾਂ ਪਹਿਲਾਂ ਖੇਡ ਲਿਆ, ਉਹ ਖੇਡ ਲਿਆ। ਉਸ ਤੋਂ ਬਾਅਦ ਜਦੋਂ ਬਾਹਰ ਆਏ, ਪਤਾ ਲੱਗਿਆ ਜ਼ਿੰਦਗੀ ਦਾ, ਤੇ ਬਸ ਇਹਨੇ
ਹਾਂ, ਵੀ ਛੋਟੀ ਉਮਰ 'ਚ ਹੀ ਦੁਨੀਆਦਾਰੀ ਦਾ ਪਤਾ ਲੱਗ ਗਿਆ। ਚੱਲ ਵਧੀਆ ਗੱਲ ਆ, ਹਨਾ।
ਘਰ 'ਚ ਸਮਝਾਇਆ ਹੀ ਆਹੀ ਗਿਆ ਸੀ।
ਆਜੋ ਜੀ, ਤੁਸੀਂ ਵੀ ਆਜੋ। ਆਜੋ, ਆਜੋ ਤੁਸੀਂ ਵੀ। ਤੁਹਾਨੂੰ ਵੀ ਮਾਣ ਹੋਣਾ ਚਾਹੀਦਾ, ਇਹ ਬੱਚਿਆਂ ਦੇ ਫਾਦਰ ਸਾਹਿਬ ਆ। ਆਜੋ ਬਾਪੂ ਜੀ, ਆਜੋ। ਓ ਵਾਹਿਗੁਰੂ ਜੀ ਕੀ ਫਤਿਹ। ਮਾਣ ਹੁੰਦਾ ਕਿ ਨਹੀਂ ਹੁੰਦਾ, ਹਨਾ? ਦੋਨੋਂ ਬੱਚੇ ਇੰਨੇ ਸਮਝਦਾਰ ਆ, ਛੋਟੀ ਉਮਰ ਦੇ ਵਿੱਚ ਹੀ, 14 ਸਾਲ ਦੀ ਉਮਰ ਆ, ਕਹਿੰਦਾ ਵੀ ਜਿੰਨਾ ਖੇਡਣਾ ਸੀ, ਕਹਿੰਦਾ ਖੇਡ ਲਏ।
ਬਹੁਤ ਮਾਣ
ਕਹਿੰਦਾ
ਮੈਂ ਧੰਨਵਾਦੀ ਆ, ਗੁਰੂ ਰਾਮਦਾਸ ਜੀ ਨੇ ਬਹੁਤ ਕਿਰਪਾ ਕੀਤੀ ਆ ਕਿ ਇਹੋ ਜਿਹੀ ਦਾਤ ਬਖਸ਼ੀ ਆ ਮੈਨੂੰ।
ਹਾਂਜੀ।
ਪਹਿਲਾਂ ਸਕੂਲ ਜਾਂਦੇ ਨੇ, ਉਹਦੇ ਬਾਅਦ ਆ ਕੇ ਇੱਥੇ ਮਰਦਾਨਾ ਸੰਗੀਤ ਅਕੈਡਮੀ ਆ ਇਹਨਾਂ ਦੀ, ਸਤਿਕਾਰਯੋਗ ਉਸਤਾਦ ਲਾਲੀ ਖਾਨ ਜੀ।
ਹਾਂਜੀ, ਹਾਂਜੀ।
ਉਹਨਾਂ ਦੇ ਚੇਲੇ ਨੇ, ਉਹ ਸਿਖਾਉਂਦੇ ਨੇ।
ਠੀਕ ਹੈ।
ਉੱਥੇ ਸਿੱਖ ਕੇ ਬਾਅਦ ਜਿਹੜਾ ਬਚਦਾ ਟਾਈਮ, ਉਹ ਮੇਰੇ ਕੋਲ ਆਉਂਦੇ ਨੇ, ਮੇਰੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਉਂਦੇ ਨੇ, ਹੱਥ ਵਟਾਉਂਦੇ ਨੇ।
ਵਟਾਉਂਦੇ ਆ।
ਇਹਨਾਂ ਨੇ ਸ਼ੁਰੂਆਤ 'ਚ ਨਾ ਕਦੇ ਖੇਡ ਕੇ ਨਹੀਂ ਵੇਖਿਆ। ਬਾਹਰ ਦੀ ਕਦੇ ਯਾਰੀ ਨਹੀਂ ਕਰਦੇ। ਦੋਵੇਂ ਭਰਾਵਾਂ 'ਚ ਪਿਆਰ ਹੈ ਆਪਸ ਵਿੱਚ ਹੀ। ਬਾਹਰ ਦੀ ਯਾਰੀ ਬਾਹਰ ਹੀ ਰੱਖਦੇ ਨੇ, ਸਕੂਲ ਤੱਕ ਸੀਮਿਤ ਆ। ਬਾਕੀ
ਨਹੀਂ, ਤੁਹਾਡੀ ਸਿੱਖਿਆ ਹੈ ਵੀ ਛੋਟੀ ਉਮਰ ਦੇ ਵਿੱਚ ਇੰਨੇ ਸਮਝਦਾਰ ਹੋ ਗਏ, ਹਨਾ, ਤੁਹਾਡੇ ਨਾਲ ਕੰਮ ਕਰਾ ਰਹੇ ਆ, ਤੁਹਾਨੂੰ ਵੀ ਇਹ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੋਊਗੀ, ਮੇਰੇ ਪੁੱਤ ਨਾਲ ਖੜੇ ਆ।
ਬਹੁਤ ਖੁਸ਼ੀ ਹੁੰਦੀ ਜਦੋਂ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ, ਐਵੇਂ ਲੱਗਦਾ ਮੇਰੇ ਭਰਾ ਖੜੇ ਨੇ।
ਹਾਂ।
ਦਿਲ ਖੁਸ਼ ਹੋ ਜਾਂਦਾ ਹੈ।
ਸੀਨਾ ਵੀ ਚੌੜਾ ਹੋ ਜਾਂਦਾ ਪਿਓ ਦਾ ਵੀ, ਇਹ ਪੁੱਤ ਖੜੇ ਆ ਸੱਜੇ ਖੱਬੇ, ਹਨਾ।
ਨਾਲ ਸਮਝਦਾਰੀ ਦੀ ਗੱਲਾਂ ਕਰਦੇ ਨੇ ਜਦੋਂ, ਤੇ ਹੋਰ ਦਿਲ ਖੁਸ਼ ਹੋ ਕੇ ਹੋ ਜਾਂਦਾ। ਮੈਂ ਤੇ ਰੱਬ ਦਾ ਸ਼ੁਕਰਾਨਾ ਕਰਦਾ ਗੁਰੂ ਰਾਮਦਾਸ ਜੀ ਦਾ ਕਿ ਵਾਕਈ ਇਹੋ ਜਿਹੀ ਦਾਤ ਬਖਸ਼ੀ ਹੈ, ਤੇ ਗਰੀਬੀ ਬਖਸ਼ੀ ਆ, ਪਰ ਇਹੋ ਜਿਹੀ ਦਾਤ ਮੈਂ ਪਾ ਕੇ ਬਹੁਤ ਖੁਸ਼ ਹਾਂ।
ਸਹੀ ਗੱਲ ਆ।
ਗਰੀਬੀ ਦੇ ਵਿੱਚ ਇਹੋ ਜਿਹੇ ਮੁੰਡੇ ਬਹੁਤ, ਮਤਲਬ ਇਹੋ ਜਿਹੇ ਬੱਚੇ ਅੱਜ ਕੱਲ੍ਹ ਬਹੁਤ ਹੀ ਘੱਟ ਵੇਖਣ ਨੂੰ ਮਿਲਦੇ ਨੇ।
ਸਹੀ ਗੱਲ ਹੈ ਜੀ। ਤੁਹਾਡੀ ਇਹ ਸਿੱਖਿਆ ਦੀ ਨਤੀਜਾ ਜਿਹੜੇ ਦੋਨੇ ਤੁਹਾਡੇ ਪੁੱਤ ਨਾ ਸਾਬਤ ਸੂਰਤ ਤੁਹਾਡੇ ਨਾਲ, ਨਾਲੇ ਕੰਮ ਕਾਰ ਕਰਾ ਰਹੇ ਆ, ਨਾਲ ਤੁਹਾਡੇ ਨਾਲ ਹੱਥ ਵਟਾਉਂਦੇ ਆ ਕੰਮ ਦੇ ਵਿੱਚ, ਨਾਲੇ ਆਪਦੀ ਪੜ੍ਹਾਈ ਦਾ ਖਰਚਾ ਆਪ ਚਲਾਉਂਦੇ ਆ।
ਇਹੀ ਸਿਖਾਇਆ ਹੈ ਕਿ ਪੁੱਤ, ਹਮੇਸ਼ਾ ਸਾਰਿਆਂ ਦੀ ਮਦਦ ਕਰੋ।
ਹਾਂਜੀ।
ਆਪਣੇ ਹੱਥੀਂ ਕਿਰਤ ਕਰੋ, ਆਪਣੀ ਮਿਹਨਤ ਦੀ ਖਾਓ, ਆਪਣੇ ਹੱਕ ਦੀ ਖਾਓ।
ਠੀਕ।
ਤੇ ਗੁਰੂ ਨਾਨਕ ਦੇ ਸਿਧਾਂਤ ਤੇ ਚਲੋ ਬਾਈ, ਕਿਰਤ ਕਰੋ, ਵੰਡ ਛਕੋ।
ਹਾਂ।
ਤੇ ਮਿਹਨਤ।
ਚਲੋ ਆਜੋ ਵੀ ਨਾਲ ਨਾਲ ਹੁਣ ਤੁਸੀਂ ਗਾਹਕ ਵੀ ਦੇਖੋ, ਹੈਂ, ਇੱਧਰ ਮੁੰਡੇ ਆਏ ਹੋਏ ਆ। ਆ ਜਾ ਵੀ, ਆ ਜਾ, ਨੇੜੇ ਆ ਜਾ ਮੇਰੇ ਕੋਲ, ਹੈਂ। ਤੁਸੀਂ ਦੋਨੇ ਭਰਾਵਾਂ ਨੇ ਹੁਣ ਫੱਟੇ ਚੱਕ ਦੇਣੇ ਆ, ਮਿਹਨਤ ਕਰਨੀ ਆ ਪੂਰੀ, ਠੀਕ ਆ? ਮਿਹਨਤ ਦੇ ਨਾਲ ਆਪਦੇ ਪਿਓ ਦਾ ਨਾਮ ਰੌਸ਼ਨ ਕਰਨਾ। ਅੱਜ ਰੇਹੜੀ ਆ, ਰੇਹੜੀ ਤੋਂ ਵੱਡਾ ਰੈਸਟੋਰੈਂਟ ਕਰਨਾ, ਅੱਗੇ ਦੀ ਅੱਗੇ ਫਿਰ ਆਪਾਂ ਤਰੱਕੀ ਕਰਨੀ ਆ, ਠੀਕ ਆ ਬਈ?
ਜੀ, ਜੀ।
ਠੀਕ ਹੈ?
ਹਾਂਜੀ, ਹਾਂਜੀ।
ਤੇ ਹਾਂ, ਆਹ ਮੁੰਡਾ ਘੈਂਟ ਆ, ਹੈਂ।
ਸੰਗਿਆ ਨਾ ਕਰ ਬੋਲਣ ਲੱਗਿਆ।
ਨਹੀਂ, ਨਹੀਂ, ਨਹੀਂ।
ਕਰਨੀ ਆ ਨਾ ਮਿਹਨਤ ਪੂਰੀ?
ਪੂਰੀ ਜੀ, ਪੂਰੀ।
ਹਾਂ, ਬਸ ਠੀਕ ਹੈ। ਤੇ ਆਹ ਜਿਹੜੀ ਰੇਹੜੀ ਆ, ਇਹ ਆਪਦੀ ਆ ਕਿ ਕਿਰਾਏ ਤੇ ਆ ਇਹ ਵੀ?
ਇਹ ਵੀ ਕਿਰਾਏ ਤੇ ਆ ਜੀ ਤੇ ਆਪਣਾ ਮਕਾਨ ਵੀ ਕਿਰਾਏ ਤੇ ਆ।
ਮਕਾਨ ਵੀ ਕਿਰਾਏ ਤੇ ਆ?
ਹਾਂਜੀ।
ਅੱਛਾ, ਰੇਹੜੀ ਦਾ ਕਿੰਨਾ ਕਿਰਾਇਆ ਹੈਗਾ?
ਇਹ 600 ਆ ਜੀ।
600 ਰੁਪਈਆ, ਇਹ ਵੀ ਕਿਰਾਏ ਤੇ ਆ ਹੈ?
ਹਾਂਜੀ।
ਮਕਾਨ ਵੀ ਕਿਰਾਏ ਤੇ ਆ?
ਹਾਂਜੀ, ਹਾਂਜੀ।
ਠੀਕ ਹੈ।
ਰੱਬ ਨੇ ਚਾਹਿਆ ਤਾਂ ਹੀ ਆਪਾਂ ਆਪਦਾ ਬਣਾਵਾਂਗੇ।
ਨਾ ਨਾ, ਰੱਬ, ਹਾਂ, ਰੱਬ ਜ਼ਰੂਰ ਚਾਹੂਗਾ ਯਾਰ, ਬਸ ਹੌਸਲੇ ਬੁਲੰਦ ਰੱਖਣੇ ਆ, ਮਿਹਨਤ ਕਰਨੀ ਨਹੀਂ ਛੱਡਣੀ।
ਮਿਹਨਤ।
ਆ ਕੀ ਬੋਲ ਦਿੰਨਾ ਮੈਂ ਨੰਬਰ, ਆਹ ਨੰਬਰ ਆ ਜੀ, ਨੋਟ ਕਰ ਲਓ, 9779076259। ਤੇ ਆਹ ਵਾਲਾ ਨੰਬਰ ਵੀ ਕਰਾ ਦੇ ਯਾਰ ਨੋਟ, 77430 74076। ਇਹ ਦੋਨੇ ਨੰਬਰਾਂ ਤੋਂ ਤੁਸੀਂ ਕਿਸੇ ਵੀ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਬਾਕੀ ਜਿਹੜਾ ਵੀਰ ਇਹਨਾਂ ਦੇ ਕੋਲ ਆ ਕੇ ਮਿਲਣਾ ਚਾਹੁੰਦਾ, ਜਗਰਾਵਾਂ ਦੇ ਵਿੱਚ ਹੁੰਦੇ ਆ, ਸ਼ਾਮ ਦੇ ਟਾਈਮ ਦੋਨੇ ਭਰਾ ਇਹ ਆਪਦੀ ਰੇਹੜੀ ਲਾਉਂਦੇ ਆ, ਤਾਂ ਤੁਸੀਂ ਸ਼ਾਮ ਦੇ ਟਾਈਮ ਜਗਰਾਵਾਂ 'ਚ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ। ਤੇ ਜਰੂਰ ਹੈ ਨਾ ਸਪੋਰਟ ਕਰਿਓ ਤੇ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਸੱਜਣ ਤੱਕ ਇਹ ਵੀਡੀਓ ਪਹੁੰਚ ਜਾਵੇ ਜਿਹੜਾ ਇਹਨਾਂ ਦੀ ਮਦਦ ਕਰ ਸਕਦਾ ਹੋਵੇ।